ਜੇਕਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿੰਨਾ ਫਾਇਦਾ ਹੋਣ ਵਾਲਾ ਹੈ, ਖਾਸ ਕਰਕੇ ਸ਼ੂਗਰ ਵਾਲਿਆਂ ਨੂੰ, ਤਾਂ ਉਹ ਇੱਕ ਬੂੰਦ ਦੇ ਵਿੱਚ ਤੁਹਾਨੂੰ ਮਿਲ ਜਾਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ?
ਆਹ ਦੇਖੋ, ਐਦਾਂ ਕਰਕੇ ਇੱਕ
ਦੋ, ਤਿੰਨ, ਤਿੰਨ ਬੂੰਦਾਂ।
ਬਸ ਤਿੰਨ ਬੂੰਦਾਂ ਉੱਪਰ ਦੀ ਗਰਮ ਪਾਣੀ, ਨਿੱਘਾ ਜਿਹਾ ਗੁਣਗੁਣਾ ਜਿਹਾ ਪਾਣੀ ਪੀ ਲਓ। ਗੋਜੀ ਬੇਰੀ ਦਾ ਤੇਲ ਹੈ, ਕਰੇਲੇ ਦਾ ਤੇਲ ਹੈ, ਖੁਰਾਜਾਨੀ ਜਮੈਣ ਦਾ ਤੇਲ ਹੈ, ਅੰਬਾ ਹਲਦੀ ਦਾ ਤੇਲ ਹੈ, ਦਾਲਚੀਨੀ ਦਾ ਤੇਲ ਹੈ, ਬਦਾਮਾਂ ਦਾ ਤੇਲ ਹੈ, ਕਾਲੀ ਮਿਰਚ ਦਾ ਤੇਲ ਹੈ। ਇਹ ਸਤਾਰਾਂ ਅਠਾਰਾਂ ਜੜੀ ਬੂਟੀਆਂ ਦਾ ਜਿਹੜਾ ਐਕਸਟ੍ਰੈਕਟ ਤੇਲ ਹੈ, ਸ਼ੂਗਰ ਦੇ ਭੈਣ ਭਰਾਵਾਂ ਵਾਸਤੇ ਇਹ ਤਿਆਰ ਕੀਤਾ ਗਿਆ। ਤੁਹਾਡੇ ਸਰੀਰ ਦੀਆਂ ਲੱਤਾਂ ਦਰਦ ਕਰਦੀਆਂ ਉਹ ਹਟ ਜਾਣਗੀਆਂ, ਸਰੀਰ ਦੀ ਕਮਜ਼ੋਰੀ ਦੂਰ ਹੋ ਜਾਊਗੀ।
ਮਤਲਬ ਤੁਸੀਂ ਇਹ ਕਹਿ ਲਓ ਕਿ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਹੈ, ਤੁਸੀਂ ਗਾਗਰ 'ਚ ਸਾਗਰ ਭਰਤਾ।
ਗਾਗਰ 'ਚ ਸਾਗਰ ਸਮਾਤਾ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੈਠੇ ਆ ਜਿਨ੍ਹਾਂ ਦੀ ਇਨਸੂਲਿਨ ਦੇ ਇੰਜੈਕਸ਼ਨ ਲੱਗਦੇ ਸੀ, ਉਹ ਡੋਜ਼ ਘਟਦੇ ਘਟਦੇ ਦਵਾਈ ਤੇ ਆ ਗਏ, ਦਵਾਈ ਤੋਂ ਬਾਅਦ ਗੋਲੀ ਵੀ ਬੰਦ ਹੋ ਗਈ।
ਗੋਲੀਆਂ ਛਡਾਓ,
ਗੋਲੀਆਂ ਬਿਲਕੁਲ ਬਿਲਕੁਲ ਛਡਾਊ, ਬਿਲਕੁਲ ਛਡਾਊ।
ਇਨਸੂਲਿਨ ਛਡਾਓ, ਹੋਰ ਕਿਹੜੇ ਕਿਹੜੇ ਚੀਜ਼ਾਂ ਇਸ ਨੁਸਖੇ ਫਾਰਮੂਲੇ 'ਚ ਤੁਸੀਂ ਪਾਈਆਂ?
ਇਹ ਸੀ ਬਕਤੌਰਨ ਹੈ, ਇਹ ਸੀ ਬਕਤੌਰਨ ਹੈ ਜਿਹੜਾ, ਇਹਦਾ ਵੀ ਅਸੀਂ ਐਸੈਂਸ਼ੀਅਲ ਆਇਲ ਤੇਲ ਕੱਢ ਕੇ ਇਹਦੇ ਵਿੱਚ ਸਮਾਇਆ ਹੋਇਆ।
ਠੀਕ ਹੈ।
ਇਹਦੇ ਤੋਂ ਜਿੰਨੀਆਂ ਵੀ ਦਵਾਈਆਂ ਬਣੀਆਂ ਨੇ ਜਾਂ ਬਣ ਰਹੀਆਂ ਨੇ, ਸਾਰੀਆਂ ਫਾਇਦੇਮੰਦ। ਕਈ ਮਰੀਜ਼ਾਂ ਦੇ ਸ਼ੂਗਰ ਕਾਰਨ ਜੋੜ ਦਰਦ ਕਰਨ ਲੱਗਦੇ ਆ।
ਉਹਦੇ ਵਾਸਤੇ ਕੋਈ ਨੁਸਖਾ ਫਾਰਮੂਲਾ?
ਹਾਂ, ਉਹਦੇ ਵਾਸਤੇ ਵੀ ਸਾਡੇ ਕੋਲ ਹੈਗੇ ਫਾਰਮੂਲੇ। ਉਹਦੇ ਵਾਸਤੇ ਅਸੀਂ ਫਿਰ ਇਹ ਜਿਹੜਾ ਗਰੀਸ ਹੈ ਉਹ ਤਿਆਰ ਕੀਤਾ ਗਾ।
ਕਿੰਨੇ ਟਾਈਮ ਹੋ ਗਿਆ ਸੀ ਲੱਤ ਨਹੀਂ ਚੱਕੀ ਜਾਂਦੀ ਸੀ?
ਇਹ ਤਾਂ ਕਈ ਸਾਲ ਹੋ ਗਏ ਜੀ।
ਕਈ ਸਾਲ।
ਹਾਂਜੀ।
ਉੱਠੋ ਤਾਂ ਫਿਰ ਦੇਖੀਏ ਤਾਂ ਬਾਪੂ ਜੀ ਵੀ ਅਸੀਂ ਖਾ ਕੇ ਦੇਖਦੇ ਹਾਂ, ਕਮਾਲ ਹੈ, ਕੀ ਬਾਤ ਹੈ। ਪਹਿਲਾਂ ਇਹ ਉੱਠੇ ਜਾਂਦੇ ਸੀ ਬਾਪੂ ਜੀ?
ਨਹੀਂ ਜੀ, ਪਹਿਲਾਂ ਆਹ ਤਾਂ ਇਹਦੇ ਕੋਈ ਤੰਗੀ ਸੀ ਨਾ, ਤੁਰਿਆ ਨਹੀਂ ਜਾਂਦਾ ਸੀ। ਡਾਕਟਰ ਕਹਿੰਦੇ ਇਹ ਖਾਲੀ ਹੋ ਗਏ। ਮੈਂ ਕਿਹਾ ਜੀ ਭਰ ਦਿਓ ਇਹਨਾਂ ਨੂੰ, ਕਹਿੰਦੇ ਆਪਰੇਸ਼ਨ ਹੋਊਗਾ।
ਤੇ ਫਿਰ ਇਹਨਾਂ ਨੇ ਭਰਤੇ, ਹੁਣ ਗਰੀਸ ਲਿਆਂਦੀ।
ਹਾਂਜੀ, ਇਹਨੇ ਦਵਾਈ ਇਹਨਾਂ ਨੇ ਲਾਈ ਹੈ, ਮਾਲਿਸ਼ ਕਰਕੇ ਵਧੀਆ ਹੋ ਗਿਆ, ਫਰਕ ਅੱਗੇ ਨਾਲੋਂ।
ਉਸ ਉਹਦੀ ਇਹਦੇ ਨਾਲ ਮਾਲਿਸ਼ ਕਰਦੇ ਹਾਂ, ਮਸਾਜ ਕਰਦੇ ਹਾਂ। ਉਹ ਪਹਿਲੇ ਦਿਨ ਤੇ ਮੈਨੂੰ ਕਹਿਣ ਲੱਗ ਜਾਂਦਾ, ਬਾਈ ਜੀ ਗੱਲ ਹੀ ਬਣ ਗਈ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੀ ਲੱਤ ਦੀ ਪ੍ਰੋਬਲਮ ਸੀ ਜੀ ਮੈਨੂੰ।
ਅੱਛਾ, ਸੀ ਹੁੰਨੀ ਹੈ ਜੀ?
ਨਹੀਂ ਜੀ, ਅੱਜ ਥੋੜਾ ਫਰਕ ਲੱਗਦਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ?
ਅਸੀਂ ਤਾਂ ਅੱਜ ਹੀ ਆਏ ਜੀ।
ਪਹਿਲੇ ਦਿਨ ਹੀ ਫਰਕ ਲੱਗਦਾ? ਠੀਕ ਠੀਕ ਲਾ ਲਓ, ਐ ਨਹੀਂ ਹੈਗਾ ਬੇਬੇ ਜੀ ਨੇ ਕਹਿਤਾ ਆਪਾਂ ਵੀ ਕਹਿ ਦਈਏ।
ਹਾਂਜੀ, ਲੱਗਦਾ। ਨਹੀਂ ਲੱਗਦਾ ਜੀ।
ਜਿਹੜਾ ਮੇਰਾ ਸਟਾਫ ਆ, ਲੇਡੀਜ਼ ਜਾਂ ਜੈਂਟਸ ਮੁੰਡੇ ਰੱਖੇ ਆ, ਉਹ ਜਦੋਂ ਮਾਲਿਸ਼ ਕਰਦੇ ਆ ਪਹਿਲੇ ਦਿਨ ਹੀ ਬਾਂਹ ਐਂ ਘੁਮਾ ਕੇ ਦਿਖਾਉਂਦਾ ਬਾਬਾ, ਕਹਿੰਦਾ ਯਾਰ ਆਹ ਤਾਂ ਕਮਾਲ ਹੀ ਹੋ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat T V Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਜੇਕਰ ਤੁਹਾਨੂੰ ਕੋਈ ਇਹ ਗੱਲ ਕਹੇ ਕਿ ਤੁਸੀਂ ਬੈਠ ਕੇ ਇੱਕ ਕਿਲੋ ਜਾਮਣ ਖਾਣੀ ਹੈ ਤੇ ਨਾਲ ਦੇ ਨਾਲ ਤੁਹਾਨੂੰ ਕਹੇ ਜਾਮਣਾਂ ਦੇ ਨਾਲ ਤੁਸੀਂ ਕਿਲੋ ਕਰੇਲੇ ਵੀ ਛਕਣੇ ਨੇ, ਨਾਲ ਹੀ ਤੁਹਾਨੂੰ ਕਹੇ ਕਿ ਤੁਸੀਂ ਇੱਕ ਦਰਜਨ ਸੰਤਰਿਆਂ ਦੀ ਵੀ ਹਜ਼ਮ ਕਰਨੀ ਹੈ, ਔਰ ਨਾਲ ਤੁਹਾਨੂੰ ਕਹੇ ਕਿ ਪਿਆਜ਼ ਵੀ ਤੁਹਾਨੂੰ ਜ਼ਰੂਰ ਇਨਟੇਕ ਕਰਨਾ ਪਏਗਾ, ਨਿੰਬੂਆਂ ਦਾ ਰਸ ਵੀ ਤੁਹਾਨੂੰ ਕਿਲੋ ਅੱਧਾ ਕਿਲੋਆਂ ਦਾ ਪੀਣਾ ਪਏਗਾ, ਤੇ ਇਹ ਅੰਗੂਰ ਵੀ ਤੁਸੀਂ ਸਵਾਦ ਲੈ ਲੈ ਕੇ ਕਿਲੋ ਸਵਾ ਕਿਲੋ ਖਾਣੇ ਨੇ, ਨਾਲ ਦੀ ਨਾਲ ਤੁਸੀਂ ਇੱਕ ਕੌਲੀ ਬਦਾਮਾਂ ਦੀ ਵੀ ਖਾਣੀ ਹੈ, ਉਹਦੇ ਨਾਲ ਕਾਲੀ ਮਿਰਚ ਵੀ ਤੁਸੀਂ ਖਾ ਸਕਦੇ ਹੋ, ਕਾਲੀ ਜ਼ੀਰੀ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਤੇ ਇਸ ਤੋਂ ਇਲਾਵਾ ਦਾਲਚੀਨੀ ਵੀ ਤੁਸੀਂ ਰੱਖ ਸਕਦੇ ਹੋ ਔਰ ਅੰਬਾ ਹਲਦੀ ਦਾ ਵੀ ਤੁਸੀਂ ਇਨਟੇਕ ਜ਼ਰੂਰ ਕਰਨਾ। ਯਾਨੀ ਕਿ ਮੇਰੇ ਡੈਸਕ ਦੇ ਉੱਤੇ ਜਿੰਨੀਆਂ ਵੀ ਇਹ ਚੀਜ਼ਾਂ ਪਈਆਂ ਨੇ, ਜੇਕਰ ਤੁਹਾਨੂੰ ਕੋਈ ਕਹੇ ਕਿ ਇੱਕ ਵਾਰ 'ਚ ਸਿੰਗਲ ਟਾਈਮ 'ਚ ਬੈਠ ਕੇ ਤੁਸੀਂ ਖਾਣੀਆਂ ਨੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਬਿਲਕੁਲ ਮੈਨੂੰ ਵੀ ਉਸੇ ਤਰੀਕੇ ਦਾ ਲੱਗਿਆ ਸੀ ਜਦੋਂ ਮੈਨੂੰ ਪ੍ਰਧਾਨ ਜੀ ਨੇ ਇਹ ਸਵਾਲ ਕੀਤਾ ਸੀ। ਮੈਂ ਕਿਹਾ ਸੀ ਕਿ ਪ੍ਰਧਾਨ ਜੀ, ਇਹ ਸਵਾਲ ਤਾਂ ਬਣਦਾ ਹੀ ਹੈ ਨਹੀਂ, ਪਰ ਜੇਕਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿੰਨਾ ਫਾਇਦਾ ਹੋਣ ਵਾਲਾ ਹੈ, ਖਾਸ ਕਰਕੇ ਸ਼ੂਗਰ ਵਾਲਿਆਂ ਨੂੰ, ਤਾਂ ਉਹ ਇੱਕ ਬੂੰਦ ਦੇ ਵਿੱਚ ਤੁਹਾਨੂੰ ਮਿਲ ਜਾਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਅੱਜ ਉਹੀ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸੁੱਖ ਆਯੁਰਵੇਦਾ ਦੇ ਐਮ ਡੀ ਰਾਜਵਿੰਦਰ ਸਿੰਘ ਜੀ ਗਿੱਲ ਸਾਹਿਬ ਨਾਲ ਨੇ ਸਾਡੇ। ਪ੍ਰਧਾਨ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਪੂਰੀ ਹਕੀਕਤ ਟੀਵੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ।
ਅੱਛਾ ਪ੍ਰਧਾਨ ਜੀ, ਤੁਸੀਂ ਆਂਦੇ ਸਾਰੀ ਮੈਨੂੰ ਇਹ ਪਹਿਲਾਂ ਟੇਬਲ ਤੇ ਸਜਾ ਕੇ ਰੱਖਿਆ ਹੋਇਆ ਸੀ। ਤੁਸੀਂ ਮੈਨੂੰ ਕਿਹਾ ਸੀ ਫਰੂਕੀ ਸਾਹਿਬ, ਅੱਜ ਤੁਹਾਡੀ ਸੇਵਾ 'ਚ ਇਹ ਸਾਰੀਆਂ ਚੀਜ਼ਾਂ ਹਾਜ਼ਰ ਨੇ, ਖਾ ਲਓ।
ਬਿਲਕੁਲ।
ਨਹੀਂ, ਇਹ ਇਹ ਕਨਸੈਪਟ ਕਿੱਥੋਂ ਆਇਆ ਦਿਮਾਗ 'ਚ? ਇਹ ਸਵਾਲ, ਇਹ ਖੁਰਾਫਾਤੀ ਚੀਜ਼ ਕਿੱਥੋਂ ਆਈ ਤੁਹਾਡੇ?
ਇਹ ਦਿਮਾਗ 'ਚ ਫਰੂਕੀ ਸਾਹਿਬ ਮੇਰੇ ਕੋਲ ਨਾ ਜਦੋਂ ਵੀ ਸ਼ੂਗਰ ਦੀ ਕੋਈ ਗੱਲ ਕਰਦਾ ਹੈ, ਅਗਲਾ ਕਹਿੰਦਾ ਡਾਕਟਰ ਸਾਹਿਬ ਜਾਮਣਾ ਖਾ ਲਾਂ?
ਹੂੰ
ਮੈਂ ਖਾ ਲਾ। ਡਾਕਟਰ ਸਾਹਿਬ ਕਰੇਲਾ ਦਾ ਜੂਸ ਪੀ ਲਾਂ?
ਹਾਂਜੀ,
ਪੀ ਲੈ ਭਾਈ, ਕਿੰਨਾ ਕੁ ਪੀ ਲੇਗਾ?
ਠੀਕ ਹੈ,
ਮਨਾ ਤਾਂ ਕਿਸੇ ਨੂੰ ਕਰ ਸਕਦੇ ਕਿ ਸਾਰੀ ਚੀਜ਼ਾਂ ਫਾਇਦੇਮੰਦ ਨੇ, ਸਾਰੀ ਚੀਜ਼ਾਂ ਫਾਇਦੇਮੰਦ ਹੈ।
ਠੀਕ ਹੈ। ਸ਼ੂਗਰ 'ਚ ਸਾਰੀਆਂ ਚੀਜ਼ਾਂ ਫਾਇਦੇਮੰਦ।
ਮੈਂ ਤਾਂ ਕਹਿ ਨਹੀਂ ਸਕਦਾ ਵੀ ਭਾਈ ਤੂੰ ਕਿਲੋ ਕਰੇਲੇ ਖਾ ਲੈ, ਉਹ ਖਾ ਲੂਗਾ?
ਹੂੰ
ਕੋਈ ਨਹੀਂ ਖਾਏਗਾ।
ਕਿਲੋ ਕਰੇਲੇ, ਕਰੇਲੇ ਤਾਂ
ਉਹ ਵੀ ਕਹਿ ਰਿਹਾ ਨਾ ਵੀ ਕਿਲੋ ਕਰੇਲੇ ਖਾ ਲੈ, ਨਹੀਂ ਕੋਈ ਖਾਏਗਾ। ਜੇ ਮੈਂ ਕਹਿੰਦਾ ਬਾਈ ਐਂ ਕਰ ਰੋਜ਼ ਕਿਲੋ ਜਾਮਣ ਖਾ ਲੈ, ਉਹ ਕਹੂਗਾ ਬਾਈ ਕਮਲਾ ਹੋਇਆ ਤੂੰ ਯਾਰ, ਕਿਲੋ ਜਾਮਣ ਕੌਣ ਖਾ ਲੇਗਾ? ਨਹੀਂ ਖਾਏਗਾ। ਜੇ ਮੈਂ ਕਹਿੰਦਾ ਕਿਲੋ ਸੰਗਤਰੇ ਖਾ ਲੈ, ਉਹ ਵੀ ਨਹੀਂ ਮੰਨੇਗਾ। ਜਾਂ ਦਰਜਨ ਸੰਗਤਰਿਆਂ ਦੀ ਖਾ ਲੈ, ਨਹੀਂ ਮੰਨੇਗਾ। ਨਿੰਬੂ ਹੈ, ਮੈਂ ਕਹੂੰ ਐਂ ਕਰ ਕਿਲੋ ਨਿੰਬੂਆਂ ਦਾ ਰਸ ਪੀ ਲੈ, ਉਹ ਮੈਨੂੰ ਕਹੂਗਾ ਤੂੰ ਪਾਗਲ ਹੋ ਗਿਆ, ਹੈ ਨਾ, ਇਹੀ ਕਹੇਗਾ ਨਾ।
ਬਿਲਕੁਲ ਬਿਲਕੁਲ ਇਹੀ ਗਏ।
ਤੇ ਪਿਆਜ਼, ਮੈਂ ਕਹੂੰਗਾ ਬਾਈ ਕਿਲੋ ਪਿਆਜ਼ ਖਾ ਲੈ, ਉਹ ਵੀ ਕਹੇਗਾ ਯਾਰ ਤੂੰ ਕਿਹੋ ਜਿਹੇ ਮਜ਼ਾਕ ਕਰਦਾ, ਮੈਂ ਤਾਂ ਤੈਨੂੰ ਕੀ ਗੱਲ ਪੁੱਛੀ ਹੈ, ਤੂੰ ਮੈਨੂੰ ਕੁਝ ਹੋਰ ਹੀ ਦੱਸਣ ਲੱਗ ਗਿਆ। ਇਸ ਕਰਕੇ ਮੈਂ ਅੱਜ ਜਿਹੜੇ ਤੁਹਾਨੂੰ ਤਾਂ ਹੀ ਮੈਂ ਤੁਹਾਨੂੰ ਆਉਂਦੇ ਸਵਾਲ ਕਰਿਆ ਵੀ ਫਰੂਕੀ ਸਾਹਿਬ ਮੈਂ ਤੁਹਾਨੂੰ ਕਿਲੋ ਜਾਮਣਾ ਖਵਾਉਣੇ ਆ, ਤੁਸੀਂ ਹੱਸਣ ਲੱਗ ਗਏ ਵੀ ਇਹ ਕੀ ਕਹਿ ਰਹੇ ਹੋ ਵੀ ਅੱਜ ਤੁਹਾਨੂੰ ਕਰੇਲੇ ਖਵਾਵਾਂ।
ਨਹੀਂ, ਮੈਂ ਤਾਂ ਇਹ ਸੋਚ ਰਿਹਾ ਸੀ ਵੀ ਜਾਮਣਾ ਦਾ ਪਿਆਜ਼ ਨਾਲ ਕੀ ਕੰਬੀਨੇਸ਼ਨ ਹੈ।
ਮੈਂ ਉਹੀ ਕਹਿ ਰਿਹਾ ਨਾ, ਅਸੀਂ ਜਿਹੜੀਆਂ ਚੀਜ਼ਾਂ ਸ਼ੂਗਰ ਦੇ ਵਾਸਤੇ ਸਾਡੇ ਭੈਣਾਂ ਭਰਾਵਾਂ ਵਾਸਤੇ ਉਹ ਕਾਲੀ ਜੀਰੀ ਰੱਖੀ ਹੈ, ਬਦਾਮ ਰੱਖੇ ਹੈ, ਕਾਲੀ ਮਿਰਚ ਰੱਖੀ ਹੈ, ਕਾਲਾ ਜੀ ਕਾਲੀ ਜੀਰੀ ਰੱਖੀ ਹੈ, ਅੰਬਾ ਹਲਦੀ ਰੱਖੀ ਹੈ, ਠੀਕ ਹੈ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਦਾ ਅਰਕ ਕੱਢ ਕੇ, ਐਕਸਟ੍ਰੈਕਟ ਕੱਢ ਕੇ ਇੱਕ ਬੂੰਦ 'ਚ ਪਰੋ ਲਿਆ।
ਅੱਛਾ, ਮਤਲਬ ਤੁਸੀਂ ਇਹ ਕਹਿ ਲਓ ਕਿ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਹੈ, ਤੁਸੀਂ ਮਤਲਬ ਗਾਗਰ 'ਚ ਸਾਗਰ ਭਰਤਾ।
ਗਾਗਰ ਗਾਗਰ 'ਚ ਸਾਗਰ ਸਮਾਤਾ, ਠੀਕ ਹੈ।
ਠੀਕ ਹੈ।
ਉਹ ਚੀਜ਼ ਆਪਾਂ ਉਹ ਤੁਹਾਨੂੰ ਇਹ ਬਣਾਤੀ ਹੈ।
ਅੱਛਾ,
ਇਹਦੇ ਵਿੱਚ ਜਿੰਨੀਆਂ ਆਹ ਸਾਰੀ ਜੜੀ ਬੂਟੀਆਂ ਮੈਂ ਰੱਖੀ ਬੈਠਾ ਹੈ, ਠੀਕ ਹੈ, ਉਹਦਾ ਇਹ ਅਰਕ ਬਣਾ ਲਿਆ।
ਹਾਂਜੀ। ਅੱਛਾ, ਕੀ ਫਾਇਦਾ ਕਰਦਾ ਜੀ?
ਇਹ ਸ਼ੂਗਰ ਦੇ ਮਰੀਜ਼ਾਂ ਲਈ ਸ਼ੂਗਰ ਦੇ ਮਰੀਜ਼ਾਂ ਵਾਸਤੇ ਇੰਨਾ ਵਧੀਆ।
ਸਾਰੀਆਂ ਚੀਜ਼ਾਂ, ਹੋਰ ਕਿਹੜੀ ਕਿਹੜੀ ਚੀਜ਼ਾਂ ਪਾਈਆਂ? ਤੁਸੀਂ ਕਹਿ ਰਹੇ ਸੀ ਵੀ ਇਹ ਤਾਂ ਇੱਕ ਸੈਂਪਲ ਹੈਗਾ ਜਿਹੜਾ, ਹੋਰ ਕਿਹੜੀ ਕਿਹੜੀ ਚੀਜ਼ਾਂ ਇਸ ਨੁਸਖੇ ਫਾਰਮੂਲੇ 'ਚ ਤੁਸੀਂ ਪਾਈਆਂ?
ਬਕਥੌਰਨ ਹੈ, ਇਹ ਸੀ ਬਕਥੌਰਨ ਹੈ ਜਿਹੜਾ, ਇਹਦਾ ਵੀ ਅਸੀਂ ਐਸੈਂਸ਼ੀਅਲ ਆਇਲ ਤੇਲ ਕੱਢ ਕੇ ਇਹਦੇ ਵਿੱਚ ਸਮਾਇਆ ਹੋਇਆ, ਪਾਇਆ ਹੋਇਆ। ਠੀਕ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਸਤਿਕਾਰਯੋਗ ਨੇ ਨਰਿੰਦਰ ਮੋਦੀ ਜੀ, ਉਹਦਾ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ।
ਇਹਦਾ ਸੀ ਬਕਥੌਰਨ ਦਾ?
ਸੀ ਬਕਥੌਰਨ, ਸੀ ਬਕਥੌਰਨ, ਸੀ ਬਕਥੌਰਨ। ਉਹ ਕਹਿੰਦੇ ਵੀ ਇਹਦੇ ਤੋਂ ਜਿੰਨੀਆਂ ਵੀ ਦਵਾਈਆਂ ਬਣੀਆਂ ਨੇ ਜਾਂ ਬਣ ਰਹੀਆਂ ਨੇ, ਸਾਰੀਆਂ ਫਾਇਦੇਮੰਦ ਹੈ।
ਓਕੇ।
ਹਾਂ, ਇਸ
ਤੇ ਇਹਦੇ ਵਿੱਚ ਤੁਸੀਂ ਫਿਰ ਇਹ 'ਚ ਸੀ ਬਕਥੌਰਨ ਐਕਸਟ੍ਰੈਕਟ ਪਾਇਆ?
ਹਾਂ, ਸੀ ਬਕਥੌਰਨ ਦਾ ਹਾਂ, ਸੀ ਬਕਥੌਰਨ ਦਾ ਵੀ ਜਿਹੜਾ ਤੇਲ ਹੈ ਉਹ ਕੱਢ ਕੇ ਇਹਦੇ ਚ ਪਾਇਆ ਹੋਇਆ। ਪਹਿਲੇ ਨੰਬਰ ਤੇ ਸਾਡਾ ਇਹੀ ਪਾਇਆ ਹੋਇਆ। ਉਸ ਤੋਂ ਬਾਅਦ ਗੋਜੀ ਬੇਰੀ ਦਾ ਤੇਲ ਹੈ।
ਠੀਕ ਹੈ।
ਠੀਕ ਹੈ। ਕਰੇਲੇ ਦਾ ਤੇਲ ਆ ਗਿਆ, ਇਹ ਕਰੇਲੇ ਦਾ ਤੇਲ ਹੈ।
ਠੀਕ ਹੈ।
ਠੀਕ ਹੈ। ਖੁਰਾਜਾਨੀ ਜਮੈਣ ਦਾ ਤੇਲ ਹੈ।
ਠੀਕ ਹੈ।
ਠੀਕ ਹੈ। ਉਸ ਤੋਂ ਬਾਅਦ ਅੰਬਾ ਹਲਦੀ ਦਾ ਤੇਲ ਹੈ।
ਠੀਕ ਹੈ।
ਠੀਕ ਹੈ ਜੀ। ਤੇ ਜੀ ਦਾਲ ਚੀਨੀ ਦਾ ਤੇਲ ਹੈ।
ਠੀਕ ਹੈ।
ਬਦਾਮਾਂ ਦਾ ਤੇਲ ਹੈ।
ਅੱਛਾ।
ਕਾਲੀ ਮਿਰਚ ਦਾ ਤੇਲ ਹੈ।
ਠੀਕ ਹੈ।
ਠੀਕ ਹੈ ਜੀ। ਅੰਗੂਰ ਦਾ ਤੇਲ ਹੈ।
ਅੱਛਾ।
ਠੀਕ।
ਅੰਗੂਰਾਂ ਦਾ ਵੀ ਤੇਲ ਪਾਇਆ ਹੋਇਆ?
ਅੰਗੂਰ ਦਾ ਤੇਲ।
ਇਹਦਾ ਵੀ ਤੇਲ ਨਿਕਲ ਜਾਂਦਾ?
ਨਹੀਂ ਤਾਂ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਉਹ ਆਪਾਂ ਇੱਕ ਚੀਜ਼
ਅਸੀਂ ਤਾਂ ਇਹ ਸਮਝਦੇ ਸੀ ਇਕੱਲਾ ਸਰੋਂ ਦਾ ਹੀ ਤੇਲ ਨਿਕਲਦਾ।
ਨਾ ਨਾ, ਅੰਗੂਰ ਦਾ ਤੇਲ ਵੀ ਨਿਕਲਦਾ ਹੈ, ਇਹਦਾ ਵੀ, ਸੰਤਰੇ ਦਾ ਵੀ ਤੇਲ ਹੈ, ਨਿੰਬੂ ਦਾ ਤੇਲ ਹੈ, ਪਿਆਜ਼ ਦਾ ਤੇਲ ਹੈ।
ਠੀਕ ਹੈ।
ਉਸ ਤੋਂ ਬਾਅਦ ਬਦਾਮ ਦਾ, ਸੰਤਰੇ ਦਾ, ਪਿਆਜ਼ ਦਾ, ਕਲਾਊਡਬੇਰੀ ਹੈ, ਜਾਮਣ ਦਾ ਤੇਲ ਹੈ। ਇਹ ਸਾਰੀ ਜਿਹੜੀ ਜਿੰਨੀਆਂ ਵੀ ਚੀਜ਼ਾਂ ਕੁਦਰਤ ਨੇ ਦਿੱਤੀਆਂ ਹੋਈਆਂ, ਅਸੀਂ ਸਾਰਾ ਇਹਦਾ ਤੇਲ ਕੱਢ ਕੇ ਕਢਵਾ ਕੇ ਤੇ ਉਹ ਇਹਦੇ 'ਚ ਸਮਾਇਆ ਹੋਇਆ ਹੈ।
ਕੀ ਬਾਤ।
ਇਹ ਸਤਾਰਾਂ ਅਠਾਰਾਂ ਜੜੀ ਬੂਟੀਆਂ ਦਾ ਜਿਹੜਾ ਐਕਸਟ੍ਰੈਕਟ ਤੇਲ ਹੈ, ਸ਼ੂਗਰ ਦੇ ਭੈਣ ਭਰਾਵਾਂ ਵਾਸਤੇ ਇਹ ਤਿਆਰ ਕੀਤਾ ਗਿਆ।
ਠੀਕ ਹੈ।
ਹਾਂ, ਇਹ ਕੀ ਕਰਦੇ ਹਾਂ ਅਸੀਂ ਮਾਰਕੀਟ ਦੇ ਵਿੱਚੋਂ ਦਵਾਈਆਂ ਤਾਂ ਬਹੁਤ ਲਈ ਜਾਂਦੇ ਹਾਂ, ਅੰਗਰੇਜ਼ੀ ਦਵਾਈਆਂ ਲੈ ਲੈ ਕੇ ਜੇ ਸੌ ਡਾਕਟਰ ਸੌ ਐਮ ਜੀ ਤੋਂ ਸ਼ੁਰੂ ਕਰਦਾ ਤਾਂ ਉਹ ਇਨਸੂਲਿਨ ਤੱਕ ਪਹੁੰਚ ਜਾਂਦਾ, ਸੌ ਤੋਂ ਡੇਢ ਸੌ, ਦੋ ਸੌ, ਢਾਈ ਸੌ, ਪੰਜ ਸੌ, ਹਜ਼ਾਰ ਐਮ ਜੀ, ਉਸ ਤੋਂ ਬਾਅਦ ਫਿਰ ਇਨਸੂਲਿਨ ਚੱਲ ਪੈਂਦੀ ਹੈ। ਕਿਉਂ ਅਸੀਂ ਬਾਹਰੋਂ ਤਾਂ ਇਨਸੂਲਿਨ ਲਈ ਜਾਂਦੇ ਹਾਂ, ਸਰੀਰ ਦਾ ਤਾਂ ਜ਼ੋਰ ਲੱਗਣ ਹੀ ਨਹੀਂ ਦਿੰਦੇ, ਸਰੀਰ ਦਾ ਜ਼ੋਰ ਲੱਗਦਾ ਨਹੀਂ, ਇਨਸੂਲਿਨ ਬਣਾਉਂਦੀ ਨਹੀਂ, ਐਕਟੀਵੇਟ ਨਹੀਂ ਹੁੰਦੀ।
ਪੈਂਕਰੀਅਸ ਐਕਟਿਵ
ਅਸੀਂ ਉਹ ਚੀਜ਼ਾਂ ਨੂੰ ਤਿਆਰ ਕਰਕੇ ਪੈਂਕਰੀਆ ਨੂੰ ਐਕਟੀਵੇਟ ਕਰਨ ਵਾਸਤੇ ਇਹ ਇੱਕ ਗਾਗਰ ਸਾਗਰ ਸਮਝ।
ਠੀਕ ਹੈ।
ਠੀਕ ਹੈ ਜੀ। ਇਹਨੂੰ ਕੀ ਹੈ, ਤੁਸੀਂ ਕੀ ਕਰਨਾ, ਸਵੇਰੇ ਤਿੰਨ ਬੂੰਦਾਂ ਖਾਲੀ ਪੇਟ ਜੀਭ ਤੇ ਸਿੱਟੋ, ਉੱਪਰ ਦੀ ਗਰਮ ਪਾਣੀ ਦਾ ਗਲਾਸ ਪੀ ਲਓ।
ਅੱਛਾ।
ਠੀਕ ਹੈ। ਇੱਕ ਘੰਟਾ ਕੁਛ ਖਾਣਾ ਪੀਣਾ ਨਹੀਂ। ਉਸ ਤੋਂ ਬਾਅਦ ਸਾਰਾ ਦਿਨ ਕੁਛ ਜੋ ਮਰਜ਼ੀ ਖਾਂਦੇ ਪਏ ਰਹੋ, ਮਿੱਠੇ ਤੋਂ ਥੋੜਾ ਜਿਹਾ ਪਰਹੇਜ਼ ਰੱਖੋ, ਪਰ ਮਿੱਠਾ ਛੱਡਣਾ ਨਹੀਂ ਚਾਹੁੰਦੇ ਦੁਨੀਆ। ਉਹ ਮੈਨੂੰ ਕਹਿੰਦੇ, ਪ੍ਰਧਾਨ ਜੀ ਸਾਨੂੰ ਤਾਂ ਉਹ ਚੀਜ਼ ਦੇ ਜਿਹਦੇ ਨਾਲ ਅਸੀਂ ਮਿੱਠੇ ਖਾਂਦੇ ਰਹੀਏ, ਮਿੱਠੇ ਵਾਲਾ ਕੰਮ ਵੀ ਸਾਡਾ ਚੱਲਦਾ ਰਹੇ, ਸ਼ੂਗਰ ਵੀ ਸਾਡਾ ਚੱਲਦਾ ਰਹੇ।
ਮਾੜਾ ਮੋਟਾ ਮਿੱਠਾ ਚੱਲਦਾ
ਪਰ ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਪੈਂਕਰੀਆ ਨੂੰ ਐਕਟੀਵੇਟ ਕਰ ਲਓ, ਜਦੋਂ ਤੁਹਾਡੀ ਇਨਸੂਲਿਨ ਬਣਨ ਲੱਗ ਗਈ ਤੁਹਾਡੀ ਦੂਜੀ ਦਵਾਈ ਜਿਹੜੀ ਅੰਗਰੇਜ਼ੀ ਦਵਾਈ ਹੈ, ਉਹਦੀ ਆਪਾਂ ਦਿਨੋਂ ਦਿਨ ਦਿਨੋਂ ਦਿਨ ਡੋਜ਼ ਘਟਾ ਦਿੰਦੇ ਹਾਂ। ਡੋਜ਼ ਘਟਾ ਕੇ ਹੌਲੀ ਹੌਲੀ ਬੰਦ ਹੋ ਜਾਂਦੀ ਹੈ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੈਠੇ ਆ ਜਿਨ੍ਹਾਂ ਦੀ ਇਨਸੂਲਿਨ ਦੇ ਇੰਜੈਕਸ਼ਨ ਲੱਗਦੇ ਸੀ, ਉਹ ਡੋਜ਼ ਘਟਦੇ ਘਟਦੇ ਦਵਾਈ 'ਤੇ ਆ ਗਏ, ਦਵਾਈ ਤੋਂ ਬਾਅਦ ਗੋਲੀ ਵੀ ਬੰਦ ਹੋ ਗਈ।
ਠੀਕ ਹੈ, ਠੀਕ
ਮੈਂ ਆਪਣੀ ਬੰਦ ਕੀਤੀ। ਇਸ ਕਰਕੇ ਮੈਨੂੰ ਇਹਦੇ 'ਤੇ ਪੂਰਾ ਭਰੋਸਾ ਹੈ। ਦੋ ਬੂੰਦਾਂ ਸ਼ਾਮ ਨੂੰ, ਸ਼ਾਮ ਨੂੰ ਖਾਣਾ ਖਾਣ ਤੋਂ ਘੰਟਾ ਪਹਿਲਾਂ ਲੈ ਲਓ, ਬਸ ਤੁਹਾਡੀ ਪੈਂਕਰੀਆ ਐਕਟੀਵੇਟ ਹੋ ਜੂਗੀ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸ਼ੂਗਰ ਤੁਹਾਡੀ ਨਾਰਮਲ ਹੁੰਦੀ ਜਾਏਗੀ, ਤੁਹਾਡੇ ਸਰੀਰ ਦੀਆਂ ਲੱਤਾਂ ਦਰਦ ਕਰਦੀਆਂ ਉਹ ਹਟ ਜਾਣਗੀਆਂ, ਸਰੀਰ ਦੀ ਕਮਜ਼ੋਰੀ ਦੂਰ ਹੋ ਜੂਗੀ। ਉਸ ਤੋਂ ਬਾਅਦ ਕਈ ਮਰੀਜ਼ਾਂ ਦੇ ਸ਼ੂਗਰ ਕਾਰਨ ਜੋੜ ਦਰਦ ਕਰਨ ਲੱਗ ਜਾਂਦੇ ਆ। ਉਹ ਕਹਿੰਦਾ ਬਾਈ ਮੋਢੇ ਜਾਮ ਹੋ ਗਏ, ਆਹ ਮੋਢੇ ਜਾਮ ਹੋ ਗਏ, ਗੋਡੇ ਜਾਮ ਹੋ ਗਏ।
ਹੂੰ
ਉਹਦੇ ਵਾਸਤੇ ਅਸੀਂ ਫਿਰ ਇਹ ਜਿਹੜਾ ਗਰੀਸ ਹੈ ਉਹ ਤਿਆਰ ਕੀਤਾ ਗਾ ਸ਼ੂਗਰ ਵਾਲੇ ਮਰੀਜ਼ਾਂ ਦੇ ਖਾਸ ਕਰਕੇ, ਉਹਨਾਂ ਦੇ ਵੀ ਗੋਡੇ ਮੋਢੇ ਜਾਮ ਹੁੰਦੇ ਆ।
ਗੋਡਿਆਂ ਦਾ। ਅੱਛਾ, ਠੀਕ ਹੈ
ਉਸ ਉਹਦੀ ਇਹਦੇ ਨਾਲ ਮਾਲਿਸ਼ ਕਰਦੇ ਆ, ਮਸਾਜ ਕਰਦੇ ਆ। ਉਹ ਪਹਿਲੇ ਦਿਨ ਤੇ ਮੈਨੂੰ ਕਹਿਣ ਲੱਗ ਜਾਂਦਾ, ਬਾਈ ਜੀ ਗੱਲ ਹੀ ਬਣ ਗਈ। ਮੈਂ ਬਾਈ ਜਦੋਂ ਮੇਰੇ ਕੋਲ ਆਉਂਦਾ, ਬਾਈ ਜੀ ਬਾਂਹ ਨਹੀਂ ਤਾਂ ਚੱਕੀ ਜਾਂਦੀ। ਮੇਰੇ ਪਿੱਛੇ ਜਿਹੜਾ ਮੇਰਾ ਸਟਾਫ ਆ, ਲੇਡੀਜ਼ ਜਾਂ ਜੈਂਟਸ ਮੁੰਡੇ ਰੱਖੇ ਆ, ਉਹ ਜਦੋਂ ਮਾਲਿਸ਼ ਕਰਦੇ ਆ ਪਹਿਲੇ ਦਿਨ ਹੀ ਬਾਂਹ ਐਂ ਘੁਮਾ ਕੇ ਦਿਖਾਉਂਦਾ ਬਾਬਾ, ਕਹਿੰਦਾ ਯਾਰ ਆਹ ਤਾਂ ਕਮਾਲ ਹੀ ਹੋ ਗਈ।
ਜੀ,
ਉਹਦੇ ਵਾਸਤੇ ਇਹ ਸਾਰੀਆਂ ਚੀਜ਼ਾਂ ਅਸੀਂ ਬਣਾਈਆਂ ਹੋਈਆਂ। ਤਾਂ ਹੀ ਤਾਂ ਅਸੀਂ ਤੁਹਾਨੂੰ ਫਰੂਕੀ ਸਾਹਿਬ ਮੈਂ ਕਹਿ ਰਿਹਾ ਸੀ ਵੀ ਆਹ ਚੀਜ਼ਾਂ ਖਾਓ, ਤੁਸੀਂ ਕਿਹਾ ਨਹੀਂ ਖਾ ਸਕਦੇ, ਪਰ ਮੈਂ ਤੁਹਾਨੂੰ ਕਹਿੰਦਾ ਆਹ ਲਓ, ਆਹ ਪੰਜ ਬੂੰਦਾਂ ਤੁਸੀਂ ਡੇਲੀ ਲੈਣੀ ਹੈ, ਸਾਢੇ ਚਾਰ ਸੌ ਡਰੋਪ ਹੈ, ਇਹ ਤਿੰਨ ਮਹੀਨੇ ਇੱਕ ਸੀਸੀ ਚੱਲ ਜਾਂਦੀ ਹੈ, ਤਿੰਨ ਮਹੀਨੇ ਸੀਸੀ ਚੱਲ ਜਾਂਦੀ ਹੈ।
ਠੀਕ ਹੈ,
ਅਤੇ ਤੁਸੀਂ ਇੱਕ ਵਾਰ ਇਹਨੂੰ ਵਰਤ ਕੇ ਦੇਖੋ, ਤੁਹਾਡੀ ਸ਼ੂਗਰ ਜ਼ਰੂਰ ਕੰਟਰੋਲ ਹੋਏਗੀ। ਬਾਈ ਮੈਨੂੰ ਕਹਿੰਦੇ ਬਾਈ ਸ਼ੂਗਰ ਖਤਮ ਹੋ ਜੂਗੀ। ਬਾਈ ਜੀ ਸ਼ੂਗਰ ਖਤਮ ਨਹੀਂ ਹੁੰਦੀ, ਸ਼ੂਗਰ ਕੰਟਰੋਲ ਹੁੰਦੀ ਹੈ।
ਠੀਕ ਹੈ,
ਠੀਕ ਹੈ, ਤੁਹਾਡੀ ਪੈਂਕਰੀਆ ਐਕਟੀਵੇਟ ਹੋ ਗਈ, ਇਨਸੂਲਿਨ ਬਣਨ ਲੱਗ ਗਈ, ਬਸ ਤੁਹਾਡੀ ਬਾਹਰ ਦੀ ਜਿਹੜੀ ਅਸੀਂ ਟੈਂਪਰੇਰੀ ਦਵਾਈ ਲੈ ਕੇ ਕੰਮ ਚਲਾਉਂਦੇ ਹਾਂ ਉਹ ਬੰਦ ਹੋ ਜਾਏਗਾ, ਤੁਹਾਡੀ ਨੈਚੁਰਲ ਇਨਸੂਲਿਨ ਬਣਨ ਲੱਗ ਜਾਏਗੀ।
ਠੀਕ ਹੈ।
ਹਾਂਜੀ।
ਅੱਛਾ ਬਈ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਜਿਹੜੇ ਲੋਕ ਸ਼ੂਗਰ ਦਾ ਸ਼ਿਕਾਰ ਹੋ ਜਾਂਦੇ ਨੇ, ਸ਼ੂਗਰ ਨਾ ਸਿਰਫ ਉਹਨਾਂ ਦੇ ਸਰੀਰ ਨੂੰ ਢਹਿ ਢੇਰੀ ਕਰ ਦਿੰਦਾ, ਪਰਿਵਾਰ ਵੀ ਢਹਿ ਢੇਰੀ ਹੋ ਜਾਂਦਾ, ਉਹਦੇ ਵਾਸਤੇ ਕੋਈ ਨੁਸਖਾ ਫਾਰਮੂਲਾ?
ਹੂੰ ਹੂੰ ਹਾਂ, ਉਹਦੇ ਵਾਸਤੇ ਵੀ ਸਾਡੇ ਕੋਲ ਹੈਗੇ ਫਾਰਮੂਲੇ।
ਅੱਛਾ,
ਹਾਂ, ਉਹਨਾਂ ਲਈ ਵੀ ਮੇਰੇ ਕੋਲ ਬਹੁਤ ਵਧੀਆ ਪ੍ਰੋਡਕਟ ਰੱਖੇ ਵੀ ਹੈ। ਕਈ ਮੇਰੇ ਭਰਾਵਾਂ ਨੂੰ ਮੈਂ ਕਹਿੰਦਾ ਨਿਰਾਸ਼ ਨਾ ਹੋਣ, ਅਤੇ ਮੇਰੇ ਕੋਲ ਪ੍ਰੋਡਕਟ ਰੱਖੇ ਹੋਏ ਹੈ, ਉਹਨਾਂ ਨੂੰ ਮੈਂ ਨਿਰਾਸ਼ ਨਹੀਂ ਹੋਣ ਦਿੰਦਾ।
ਠੀਕ ਹੈ, ਕਿਆ
ਸ਼ੂਗਰ ਕਰਕੇ ਜਿਹੜੀ ਕਮਜ਼ੋਰੀ ਆਈ ਹੁੰਦੀ ਹੈ ਨਾ, ਹੈਂ, ਜਿਨਸੀ ਕਮਜ਼ੋਰੀ ਜਿਹੜੀ ਆਈ ਹੁੰਦੀ ਹੈ, ਉਹਨੂੰ ਵੀ ਆਪਾਂ ਦੂਰ ਕਰ ਦਈਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਵੈਦ ਜੀ ਸਾਰੀ ਗੱਲਬਾਤ ਲਈ ਪ੍ਰਧਾਨ ਜੀ। ਸੋ ਇਹ ਸਨ ਸੁੱਖ ਆਯੁਰਵੇਦਾ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਨੁਸਖਾ ਫਾਰਮੂਲਾ ਜਿਹੜਾ ਉਹ ਬਣਾਇਆ ਹੋਇਆ। ਸਾਨੂੰ ਬੂੰਦਾਂ ਦਿਖਾ ਤਾਂ ਦਿਓ ਜੀ, ਬੂੰਦਾ ਇਸਤੇਮਾਲ ਕਿਵੇਂ ਕਰਨੀਆਂ ਨੇ, ਪਾਉਣੀਆਂ ਕਿਵੇਂ ਨੇ।
ਹਾਂਜੀ ਹਾਂਜੀ।
ਤਾਂ ਤੁਸੀਂ ਆਹ ਸ਼ੀਸ਼ੀ ਬੜੀ ਸੋਹਣੀ ਬਣਾਈ ਹੈ।
ਆਹ ਦੇਖੋ, ਇੱਦਾਂ ਕਰਕੇ ਇੱਕ
ਇੱਕ, ਦੋ, ਤਿੰਨ, ਤਿੰਨ ਬੂੰਦਾਂ ਹੋ।
ਬਸ ਤਿੰਨ ਬੂੰਦਾਂ ਉੱਪਰ ਦੀ ਗਰਮ ਪਾਣੀ, ਨਿੱਘਾ ਜਿਹਾ ਗੁਣਗੁਣਾ ਜਿਹਾ ਪਾਣੀ ਪੀ ਲਓ।
ਠੀਕ ਹੈ, ਇੰਨੇ ਕੀ ਕੰਮ ਹੈ।
ਐਂ ਸਾਂ ਐਂ ਸਾਂ ਗੋਲੀਆਂ ਬਿਲਕੁਲ ਬਿਲਕੁਲ ਛਡਾਊ, ਬਿਲਕੁਲ ਛਡਾਊ।
ਗੋਲੀਆਂ ਛਡਾਓ, ਇਨਸੂਲਿਨ ਛਡਾਓ।
ਅੱਛਾ, ਤੇ ਮਿੱਠਾ ਖਾਣਾ ਜਿਹਦਾ ਦਿਲ ਕਰਦਾ ਉਹਦਾ ਅਸਰ ਘਟਾਊ?
ਹਾਂ, ਮਿੱਠਾ ਮੈਂ ਹਾਂ ਹਾਂ ਬਿਲਕੁਲ ਬਿਲਕੁਲ, ਮਿੱਠਾ ਖਾਣ ਨੂੰ ਦਿਲ ਘੱਟ ਕਰੇਗਾ, ਪਰ ਕਰ- ਮਿੱਠਾ ਖਾਂਦਾ ਰਹਿੰਦਾ। ਮੈਂ ਵੀ ਖਾ ਲੈਂਦਾ ਕਦੇ ਨਾ ਕਦੇ ਗੁਲਾਬ ਜਾਮਣ, ਮੈਂ ਵੀ ਜੇ ਕੋਈ ਪ੍ਰੋਗਰਾਮ ਹੁੰਦਾ ਮੈਂ ਖਾ ਲੈਂਦਾ ਹੁੰਦਾ ਗਾ, ਕੋਈ ਦਿੱਕਤ ਨਹੀਂ, ਪਰ ਬੇਫਿਕਰੀ ਆ। ਹੁਣ ਮੈਨੂੰ ਪਤਾ ਹੁਣ ਮੇਰੀ ਇਨਸੂਲਿਨ ਬਣਨ ਲੱਗ ਗਈ, ਮੈਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਮੇਰੇ ਭੈਣਾਂ ਭਰਾਵਾਂ ਨੂੰ ਸ਼ੂਗਰ ਤੋਂ ਘਬਰਾਉਣ ਦੀ ਲੋੜ ਨਹੀਂ, ਉਹ ਆਪਾਂ ਬੈਠੇ ਹਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਅ, ਸੁੱਖ ਆਯੁਰਵੇਦਾ ਦੇ ਐਮਡੀ ਰਾਜਵਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅ, ਅਸੀਂ ਜਿਹੜਾ ਆਪਣੀ ਸ਼ੂਗਰ ਨੂੰ ਘਰ ਦੇ ਵਿੱਚ ਬੈਠ ਕੇ ਹੀ ਜਾਂ ਤਾਂ ਫਿਰ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਅਸੀਂ ਸ਼ੁਰੂ ਕਰੀਏ, ਕਰੇਲਾ ਹੋ ਗਿਆ, ਪਿਆਜ਼ ਹੋ ਗਿਆ, ਇਹ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਜਾਂ ਫਿਰ ਉਹਨਾਂ ਦਾ ਕਹਿਣਾ ਕਿ ਪੰਜ ਡ੍ਰੌਪ ਹੈਗੇ ਨੇ ਜਿਹੜੇ ਉਹਨਾਂ ਨੇ ਅ, ਗਾਗਰ ਦੇ ਵਿੱਚ ਜਿਹੜਾ ਸਾਗਰ ਭਰ ਦਿੱਤਾ ਵਾ, ਇਹਦਾ ਤੁਸੀਂ ਲੈ ਸਕਦੇ ਹੋ। ਡਾਈਬਨੋ ਨਾਂ ਦਾ ਨੁਸਖਾ ਫਾਰਮੂਲਾ ਉਹਨਾਂ ਨੇ ਸੈੱਟ ਕੀਤਾ ਹੈ ਤੇ ਇਹਦੇ ਨਾਲ ਤੁਸੀਂ ਬਹੁਤ ਵਧੀਆ ਰਿਜ਼ਲਟ ਹੈਗਾ। ਅ, ਪ੍ਰਧਾਨ ਜੀ ਦਾ ਕਹਿਣਾ ਹੈ ਕਿ ਉਹਨਾਂ ਨੇ ਵੀ ਲਏ ਨੇ ਔਰ ਤੁਸੀਂ ਵੀ ਲੈ ਸਕਦੇ ਹੋ। ਫਿਲਹਾਲ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਮਸ਼ਵਰਾ ਸਾਨੂੰ ਜ਼ਰੂਰ ਦਿਓ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਐਡਰੈਸ ਤੁਹਾਨੂੰ ਦੱਸ ਦਿੰਦੇ ਆ। ਐਡਰੈਸ ਮੋਹਾਲੀ ਦੇ ਵਿੱਚ ਜਿਹੜਾ ਅ, ਇਹ ਬਣਦਾ ਹੈ, ਅਗਰ ਤੁਸੀਂ ਅ, ਪੰਜਾਬ ਵਾਲੇ ਪਾਸੇ ਤੋਂ ਆਉਣੇ ਹੋ ਤਾਂ ਆਖਰੀ ਚੌਂਕ ਹੈਗਾ ਇਹ, ਜਿੱਥੇ ਜਾ ਕੇ ਤੁਸੀਂ ਅ, ਅਗਰ ਸੁੱਖ ਆਯੁਰਵੈਦਾ ਭਰਦੇ ਹੋ, ਅ, ਮਦਨਪੁਰ ਚੌਂਕ ਹੈਗਾ, ਮਦਨਪੁਰ ਚੌਂਕ ਵਾਲੀ ਮਾਰਕੀਟ ਹੈ ਖਾਸ ਕਰਕੇ ਇੱਥੇ। ਔਰ ਬਰਨਾਲੇ ਦੇ ਵਿੱਚ ਸੇਖਾ ਰੋਡ ਵੱਜਦਾ ਹੈ, ਜਿੱਥੇ ਸੁੱਖ ਆਯੁਰਵੇਦਾ ਦੇ ਜਿਹੜੇ ਤੁਸੀਂ ਜਾ ਕੇ ਨੁਸਖੇ ਫਾਰਮੂਲੇ ਬਖੂਬੀ ਇਸਤੇਮਾਲ ਕਰ ਸਕਦੇ ਹੋ, ਉੱਥੇ ਜਾ ਕੇ ਉਹਨਾਂ ਨੂੰ ਲੈ ਸਕਦੇ ਹੋ। ਧੰਨਵਾਦ।